ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਕੁਝ ਵੀਰਾਂ ਭਰਾਵਾਂ ਦੇ ਕਮੈਂਟ ਆਏ ਸੀ, ਉਹਨਾਂ ਬਾਰੇ ਆਪਾਂ ਗੱਲ ਕਰਾਂਗੇ, ਠੀਕ ਆ। ਤੇ ਜਿੱਥੋਂ ਜਿੱਥੋਂ ਪੇਪਰ ਨਿਕਲੇ ਆ ਉਹ ਪੇਪਰਾਂ ਬਾਰੇ ਗੱਲ ਕਰਾਂਗੇ। ਉਹ ਵੀ ਕਮੈਂਟਾਂ ਵਿੱਚ ਵੀਰਾਂ ਭਰਾਵਾਂ ਨੇ ਆਪਾਂ ਨੂੰ ਦੱਸਿਆ ਵਾ, ਜਾਂ ਆਪਾਂ ਨੂੰ ਕੁਝ ਪਰਸਨਲੀ ਮੈਸੇਜ ਆਏ ਉਹਨਾਂ ਬਾਰੇ ਵੀ ਆਪਾਂ ਗੱਲ ਕਰਾਂਗੇ ਕਿ ਕਿੱਥੇ ਕਿੱਥੇ ਪੇਪਰ ਜਿਹੜੇ ਆ ਨਿਕਲ ਰਹੇ ਆ। ਜ਼ਿਆਦਾ ਚਿਰ ਨਾ ਲੈਂਦੇ ਹੋਏ ਵੀਡੀਓ ਕਰਦੇ ਹਾਂ ਸਟਾਰਟ। ਬਟ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਲੈ ਕੇ ਆਈਏ ਤੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ, ਠੀਕ ਹੈ। ਤੇ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ, ਤੁਸੀਂ ਸਾਨੂੰ ਉੱਥੇ ਵੀ ਮੈਸੇਜ ਕਰਕੇ ਪੁੱਛ ਸਕਦੇ ਜੇ, ਠੀਕ ਹੈ। ਲਓ ਵੀ ਫਿਰ ਮਿੱਤਰੋ, ਕਰਦੇ ਹਾਂ ਵੀਡੀਓ ਸਟਾਰਟ। ਜੇਕਰ ਤੁਹਾਡਾ ਕੋਈ ਸਵਾਲ ਹੀ ਹੈਗਾ ਵਾ, ਤੁਸੀਂ ਸਾਨੂੰ ਇੱਥੇ ਇੱਕ ਵੀਡੀਓ ਥੱਲੇ ਕਮੈਂਟ ਕਰਕੇ ਵੀ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜ਼ਰੂਰ ਅਗਲੀ ਵੀਡੀਓ ਬਣਾ ਕੇ ਤੁਹਾਨੂੰ ਕਮੈਂਟਾਂ ਦੇ ਜਵਾਬ ਜ਼ਰੂਰ ਦੇਵਾਂਗੇ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ। ਸਭ ਤੋਂ ਪਹਿਲਾਂ ਵੀਰ ਦਾ ਮੈਸੇਜ ਆਇਆ, ਵੀਰ ਜੀ ਮੇਰੇ ਪੇਪਰ ਫਰਵਰੀ 'ਚ ਨਿਕਲੇ ਸੀ ਤੇ ਮੇਰੀ 13 ਜੂਨ ਦੀ ਅਪਾਇੰਟਮੈਂਟ ਆ, ਮੈਨੂੰ ਵੀ ਲੋੜ ਆ ਸੀ ਸਟੇਜ ਵਾਲੇ ਡਾਕੂਮੈਂਟ ਦੀ, ਮੇਰਾ ਏਜੰਟ ਕਹਿੰਦਾ ਕਿ ਤੁਹਾਨੂੰ ਨਹੀਂ ਲੋੜ, ਜਿਨ੍ਹਾਂ ਦੇ ਹੁਣ ਨਿਕਲ ਰਹੇ ਉਹਨਾਂ ਨੂੰ ਲੋੜ ਵਾ ਸੀ ਸਟੇਜ। ਨਹੀਂ ਵੀਰ ਜੀ, ਸਾਰਿਆਂ ਨੂੰ ਹੀ ਲੋੜ ਵਾ। ਜਿਨ੍ਹਾਂ ਦੇ 9 ਮੰਥ ਵਾਲੇ ਤੇ ਸਾਲ ਵਾਲੇ ਪੇਪਰ ਵਾ, ਉਹਨਾਂ ਨੂੰ ਸੀ ਸਟੇਜ ਡਾਕੂਮੈਂਟ ਦੀ ਲੋੜ ਹੀ ਲੋੜ ਵਾ, ਠੀਕ ਆ। ਇਸ ਕਰਕੇ ਮੇਰੇ ਵੀਰ ਭਰਾ ਇਹ ਡਾਕੂਮੈਂਟ ਜ਼ਰੂਰ ਮੰਗਾ ਕੇ ਤੇ ਨਾਲ ਇਹ ਡਾਕੂਮੈਂਟ ਜਿਹੜੀਆਂ ਵਾ ਫੋਟੋ ਕਾਪੀ ਇਹਦੀ ਜਿਹੜੀ ਆਪਾਂ ਕਹੀਏ 8-9 ਪੇਜ ਹੁੰਦੇ ਆ, ਇਹ ਆਪਣਾ ਨਾਲ ਜਿਹੜੀ ਵਾ ਫਾਈਲ ਬਣਾ ਕੇ ਵੱਖਰੀ ਖੜੋ ਜ਼ਰੂਰ ਮੇਰੇ ਵੀਰ ਭਰਾ। ਦੂਜਾ ਕਮੈਂਟ ਆਪਾਂ ਨੂੰ ਵੀਰ ਦਾ ਆਇਆ ਵਾ, ਵੀਰ ਜੀ BA city ਕਿਹੜੀ ਵਾ ਦੱਸਿਓ। ਵੀਰੇ BA ਹੈਗੀ ਆ ਬਰੇਸ਼ੀਆ ਸਿਟੀ, ਬਰੇਸ਼ੀਆ, ਠੀਕ ਆ। ਉਸ ਤੋਂ ਬਾਅਦ ਅਗਲੇ ਵੀਰ ਦਾ ਮੈਸੇਜ ਆਇਆ ਵਾ, 6 ਜਨਵਰੀ 2024 ਦਾ Nulla osta ਆਇਆ ਹੈ, ਅਪਾਇੰਟਮੈਂਟ ਨਹੀਂ ਮੇਰੇ ਲਈ, ਕੀ ਕਰੀਏ? ਲਓ ਜੀ ਮਿੱਤਰੋ, ਸਭ ਤੋਂ ਪਹਿਲਾਂ ਵੀਰ ਨੂੰ ਵਧਾਈ ਹੋਵੇ, ਵੀਰ ਦੇ ਪੇਪਰ ਜਿਹੜੇ ਨਿਕਲੇ ਆ 6 ਜਨਵਰੀ 'ਚ, ਮਤਲਬ ਕਿ ਜਿਹੜੇ ਵੀਰ ਨੇ ਪੇਪਰ ਭਰੇ ਹੋਣਗੇ ਇਹ 2023 ਦਸੰਬਰ ਵਿੱਚ ਪੇਪਰ ਭਰੇ ਹੋਣਗੇ, ਠੀਕ ਹੈ। ਵੀਰ ਨੇ ਜਿਹੜੇ ਪੇਪਰ ਨਿਕਲੇ ਆ। ਵੀਰ ਜੀ ਥੋੜ੍ਹੀ ਜਿਹੀ ਵੇਟ ਕਰੋ ਹੋਰ, ਪੇਪਰ ਜਿਹੜੀ ਆ ਆਪਣੀ ਜਿਹੜੀ ਅਪਾਇੰਟਮੈਂਟ ਆ ਉਹ ਵੀ ਜਲਦੀ ਹੀ ਓਪਨ ਹੋ ਜਾਣੀਆਂ ਵਾ, ਠੀਕ ਆ। ਤੇ ਅਪਾਇੰਟਮੈਂਟਾਂ ਲੈ ਕੇ ਤੇ ਆਪਣਾ ਜਿਹੜਾ ਵਾ ਆਪਣਾ ਪਾਸਪੋਰਟ ਜਮ੍ਹਾਂ ਕਰਾ ਕੇ ਵੀਜ਼ਾ ਲਓ ਜਲਦੀ ਜਲਦੀ, ਠੀਕ ਹੈ। ਅਪਾਇੰਟਮੈਂਟ ਬਸ ਓਪਨ ਹੋ ਹੀ ਜਾਣੀਆਂ ਵਾ। ਉਸ ਤੋਂ ਬਾਅਦ ਇੱਕ ਹੋਰ ਵੀਰ ਦਾ ਮੈਸੇਜ ਆਇਆ, ਵੀਰ ਜੀ 9 ਮੰਥ ਵਾਲੇ ਪੇਪਰਾਂ ਲਈ ਅਪਾਇੰਟਮੈਂਟ ਕਦੋਂ ਓਪਨ ਹੋਣੀ ਹੈ? ਵੀਰ ਜੀ ਜਲਦੀ ਹੀ ਓਪਨ ਹੋ ਰਹੀਆਂ ਵਾ, ਮੇਰੇ ਹਿਸਾਬ ਨਾਲ ਆਹ ਹਫਤੇ ਜਾਂ ਅਗਲੇ ਹਫਤੇ ਵਿੱਚ ਓਪਨ ਹੋਣ ਦੇ ਜਿਹੜੇ ਆ ਚਾਂਸ ਹੈਗੇ ਆ ਅਪਾਇੰਟਮੈਂਟਾਂ 9 ਮੰਥ ਵਾਲਿਆਂ ਦੇ ਤੇ ਸਾਲ ਵਾਲਿਆਂ ਦੀਆਂ।
ਉਸ ਤੋਂ ਬਾਅਦ ਵੀਰ ਦਾ ਮੈਸੇਜ ਹੈ, ਵੀਰ ਜੀ ਨੈਪਲਿਸ ਸਿਟੀ ਨੂੰ ਕੀ ਕਹਿੰਦੇ ਆ? ਵੀਰ ਜੀ, ਨੈਪਲਿਸ ਸਿਟੀ ਇੰਗਲਿਸ਼ ਵਿੱਚ ਆਖਦੇ ਆ ਤੇ ਇਟਾਲੀਅਨ ਵਿੱਚ ਆਖਦੇ ਆ ਨਾਪੋਲੀ, ਨਾਪੋਲੀ ਹੁੰਦੀ ਆ ਨੈਪਲ ਸਿਟੀ। ਉਸ ਤੋਂ ਬਾਅਦ ਵੀਰ ਦਾ ਮੈਸੇਜ ਆਇਆ ਵਾ, ਭਾਜੀ ਫੈਮਿਲੀ ਵਾਲੀਆਂ ਕਲੋਜ਼ ਹੋ ਗਈਆਂ ਵਾ। ਵੀਰੇ, ਹੁਣ ਨਹੀਂ ਪਤਾ ਮੈਨੂੰ, ਪਰ ਪਹਿਲਾਂ ਅਪਾਇੰਟਮੈਂਟ ਜਿਹੜੀਆਂ ਵਾ ਫੈਮਿਲੀ ਵਾਲੀਆਂ ਓਪਨ ਹੋਈਆਂ ਸੀ, ਠੀਕ ਆ। ਉਸ ਤੋਂ ਬਾਅਦ ਇੱਕ ਹੋਰ ਵੀਰ ਦਾ ਮੈਸੇਜ ਆਇਆ ਵਾ ਵੀ ਮੇਰਾ Nulla Osta ਆ ਗਿਆ ਵੀਰ ਜੀ। ਰਮੇਸ਼ ਕੌਰ, ਰੇਸ਼ਮਾ ਕੌਰ, ਰੇਸ਼ਮਾ ਕੌਰ, ਜੇਕਰ ਤੁਹਾਡਾ Nulla Osta ਆਇਆ ਵਾ ਤੇ ਜਰੂਰ ਮੈਨੂੰ ਸੰਪਰਕ ਕਰਿਓ, ਤਾਂ ਜੋ ਆਪਾਂ ਵੀਰਾਂ ਨੂੰ ਵੀਡੀਓ ਬਣਾ ਕੇ ਦੱਸ ਸਕੀਏ ਕਿੱਥੋਂ ਕਿੱਥੇ ਜਿਹੜੇ Nulle Oste ਨਿਕਲ ਰਿਹਾ ਹੈ, ਤੁਸੀਂ ਕਦੋਂ ਪੇਪਰ ਭਰੇ ਸੀ, ਕਿਹੜੇ ਤੁਹਾਡੇ ਪੇਪਰ ਸੀ। ਮੇਰੀ ਭੈਣ ਜਰੂਰ ਮੈਨੂੰ ਦੱਸਿਓ, ਠੀਕ ਆ। ਉਸ ਤੋਂ ਬਾਅਦ ਆਪਣੇ ਇੱਕ ਹੋਰ ਵੀਰ ਦਾ ਮੈਸੇਜ ਹੈ, ਵੀਰ ਜੀ ਜਿਨ੍ਹਾਂ ਦੇ ਫਰਵਰੀ 'ਚ Nulle Oste ਆਏ ਆ, ਉਹਨਾਂ ਨੂੰ ਵੀ ਇਹ ਡਾਕੂਮੈਂਟ ਲਾਉਣ ਦੀ ਲੋੜ ਵਾ ਸੀ ਸਟੇਜ ਵਾਲਾ? ਹਾਂਜੀ ਵੀਰ ਜੀ, ਉਹਨਾਂ ਨੂੰ ਵੀ ਲੋੜ ਵਾ ਤੁਹਾਡਾ, ਨਹੀਂ ਤਾਂ ਉਹਨਾਂ ਨੇ ਜਿਹੜਾ ਵਾ ਉੱਥੋਂ ਜਿਹੜਾ ਵਾ ਆਪਾਂ ਕਹੀਏ ਕਿ ਤੁਹਾਡੀ ਜਿਹੜੀ ਫਾਈਲ ਵਾ ਉਹਨਾਂ ਨੇ ਐਕਸੈਪਟ ਨਹੀਂ ਕਰਨੀ, ਠੀਕ ਹੈ। ਤੁਹਾਨੂੰ ਮੇਲ ਪਾ ਦੇਣੀ ਉਹਨਾਂ ਨੇ, ਤੁਹਾਡਾ ਜਿਹੜਾ ਵਾ ਇਹ ਡਾਕੂਮੈਂਟ ਤੋਂ ਬਿਨਾਂ ਤੁਹਾਡਾ ਜਿਹੜਾ ਵੀਜ਼ਾ ਲੱਗਣਾ ਸੰਭਵ ਹੋ ਚੁੱਕਾ ਵਾ ਹੁਣ। ਉਸ ਤੋਂ ਬਾਅਦ ਆਪਣੇ ਵੀਰ ਦਾ ਮੈਸੇਜ ਹੈ, ਵੀਰ ਜੀ ਮੇਰਾ Nulla Osta check ਕਰ ਸਕਦੇ ਹੋ, ਸਹੀ ਆ ਜਾਂ ਨਹੀਂ? ਵੀਰ ਜੀ, Nulla Osta check ਨਹੀਂ ਹੁੰਦਾ, ਚੈੱਕ ਆਪਾਂ ਕਰਾ ਨਹੀਂ ਸਕਦੇ ਕਿਤੋਂ ਵੀ ਕਿ ਜਿਹੜਾ Nulla Osta ਵਾ ਉਹ ਸਹੀ ਵਾ ਕਿ ਗਲਤ ਵਾ, ਠੀਕ ਹੈ। ਇਹ ਆਪਾਂ ਕਿਤੋਂ ਵੀ ਨਹੀਂ ਚੈੱਕ ਕਰਾ ਸਕਦੇ, ਓਰੀਜਨਲ ਵਾ ਕਿ ਡੁਪਲੀਕੇਟ ਵਾ, ਇਹ ਵੀ ਨਹੀਂ ਚੈੱਕ ਕਰਾ ਸਕਦੇ, ਕਿਉਂਕਿ ਅੱਜ ਕੱਲ੍ਹ ਜਿਹੜੇ ਡੁਪਲੀਕੇਟ Nulle Oste ਆ ਉਹ ਵੀ ਐ ਓਰੀਜਨਲ ਵਰਗੇ ਬਣਾਉਂਦੇ ਆ ਲੋਕ ਕਿ ਪਤਾ ਨਹੀਂ ਲੱਗਦਾ ਕਿ Nulla Osta ਜਿਹੜਾ ਡੁਪਲੀਕੇਟ ਵਾ ਕਿ ਓਰੀਜਨਲ ਵਾ। ਉਸ ਤੋਂ ਬਾਅਦ ਆਪਣੇ ਇੱਕ ਹੋਰ ਵੀਰ ਦਾ ਮੈਸੇਜ ਆਇਆ, ਭਾਜੀ ਮੇਰੀ ਫਾਈਲ ਸਬਮਿਟ ਹੋ ਗਈ ਆ 16 ਮਈ ਦੀ, ਸਾਨੂੰ ਤੇ ਨਹੀਂ ਚਾਹੀਦਾ। ਵੀਰ ਜੀ, ਜਿਹੜਾ ਕਾਨੂੰਨ ਵਾ ਇਹ ਤਾਂ ਜਿਹੜਾ ਆਪਣੇ ਇੰਡੀਆ ਵਿੱਚ ਲਾਗੂ ਹੋਇਆ ਵਾ 20 ਮਈ ਤੋਂ ਹੋਇਆ ਵਾ, ਬਾਕੀ ਹੁਣ ਮੇਰੇ ਹਿਸਾਬ ਨਾਲ ਤੁਹਾਨੂੰ ਲੋੜ ਨਹੀਂ ਆ ਬਾਕੀ, ਪਰ ਜੇਕਰ ਤੁਹਾਨੂੰ ਕੋਈ ਮੇਲ ਮੂਲ ਆਈ ਉਹਨਾਂ ਵੱਲੋਂ ਤੇ ਉਹਦੇ ਵੱਲ ਮੇਰੇ ਵੀਰ ਭਰਾ ਖਾਸ ਕਰਕੇ ਧਿਆਨ ਦਿਓ, ਠੀਕ ਆ। ਤੇ ਜਿਹੜੇ ਵੀਰ ਭਰਾ ਵੀ ਮੈਂ ਤਾਂ ਕਹਿੰਦਾ ਕਿ ਜਿਨ੍ਹਾਂ ਦੇ ਹੁਣ ਪੇਪਰ ਨਿਕਲ ਰਹੇ ਆ, ਖਾਸ ਕਰਕੇ ਉਹ ਵੀਰ ਭਰਾ, ਮੇਰੇ ਵੀਰ ਭਰਾ ਜ਼ਰੂਰ ਇਹ ਡਾਕੂਮੈਂਟ ਨਾਲ ਆਪਣਾ ਖੜੋ, ਤਾਂ ਤੁਹਾਨੂੰ ਦੂਹਰਾ ਫੇਰਾ ਨਾ ਪਵੇ ਤੇ ਤੁਹਾਡੇ ਜਿਹੜਾ ਵਾ ਵੀਜ਼ੇ ਵਿੱਚ ਕੋਈ ਪ੍ਰੋਬਲਮ ਨਾ ਆਵੇ, ਠੀਕ ਹੈ। ਉਸ ਤੋਂ ਬਾਅਦ ਇੱਕ ਵੀਰ ਦਾ ਮੈਸੇਜ ਆਇਆ ਵਾ, ਵੀਰ ਆਪਣਾ ਨੰਬਰ ਸੈਂਡ ਕਰੀ। ਵੀਰ ਜੀ, ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਕਰ ਲਓ, ਉੱਥੇ ਆਪਾਂ ਆਪਸ ਵਿੱਚ ਗੱਲ ਕਰ ਸਕਦੇ ਹਾਂ, ਕੋਈ ਵੀ ਤੁਸੀਂ ਗੱਲ ਪੁੱਛਣੀ ਹੈ ਮੈਨੂੰ ਤੁਸੀਂ ਪੁੱਛ ਸਕਦੇ। ਉਸ ਤੋਂ ਬਾਅਦ ਵੀਰੇ ਹੁਣ ਪੇਪਰ ਕਦੋਂ ਫਿਲ ਹੋਣੇ ਆ? ਵੀਰ ਜੀ, ਹਲੇ ਤੱਕ ਤਾਂ ਕੋਈ ਆਇਆ ਨਹੀਂ ਆ ਕੋਈ ਵੀ, ਅਗਲੇ ਸਾਲ ਹੀ ਮੇਰੇ ਹਿਸਾਬ ਨਾਲ ਹੋਣਗੇ ਹੁਣ, ਠੀਕ ਆ, ਜਿਹੜੇ ਫਿਰ ਪੇਪਰ ਫਿਲ। ਉਸ ਤੋਂ ਪਹਿਲਾਂ ਕੋਈ ਵੀ ਅਪਡੇਟ ਨਹੀਂ ਹੈਗੀ ਇਹਨਾਂ ਬਾਰੇ ਕਿ ਪੇਪਰ ਜਿਹੜੇ ਆ ਉਹ ਕਦੋਂ ਫਿਲ ਹੋਣੇ ਆ, ਠੀਕ ਆ। ਇਹਦੇ ਬਾਰੇ ਆਪਾਂ ਨੂੰ ਕੋਈ ਵੀ ਨਿਊਜ਼ ਨਹੀਂ ਆਈ ਹਾਲੇ ਤੱਕ, ਠੀਕ ਆ, ਹੁਣ ਜਿਹੜੇ ਪੇਪਰ ਵਾ ਉਹ ਕਦੋਂ ਫਿਲ ਹੋਣੇ ਆ, ਠੀਕ ਆ। ਹੁਣ ਆਪਾਂ ਗੱਲ ਕਰਦੇ ਹਾਂ, ਕੁਝ ਦੋ ਤਿੰਨ ਵੀਰਾਂ ਭਰਾਵਾਂ ਦੇ ਕਮੈਂਟ ਆਏ ਸੀ, ਪੇਪਰ ਨਿਕਲੇ ਸੀ ਉਹਨਾਂ ਦੇ। ਹੁਣ ਮੈਂ ਜਿਹੜੀ ਪਿਛਲੀ ਵੀਡੀਓ ਪਾਈ ਸੀ ਉਹਨਾਂ ਵਿੱਚ ਕਮੈਂਟ ਆਏ ਸੀ, ਉਹਨਾਂ ਬਾਰੇ ਆਪਾਂ ਗੱਲ ਕਰ ਲੈਂਦੇ ਹਾਂ, ਠੀਕ ਆ। ਸਭ ਤੋਂ ਪਹਿਲਾਂ ਇੱਕ ਵੀਰ ਦਾ ਕਮੈਂਟ ਆਇਆ ਵਾ, ਉਹਨੇ ਵੀਰ ਨੇ ਪੇਪਰ ਨਿਕਲੇ ਉਹਦੇ ਆ, ਇੱਕ ਮਿੰਟ ਤੁਹਾਨੂੰ ਦੱਸਦਾ ਮੈਂ, ਮੈਨੂੰ ਲੱਭ ਲੈਣ ਦਿਓ ਮਾੜਾ ਜਿਹਾ।
ਇੱਕ ਸਾਲ ਵਾਲੇ ਪੇਪਰ ਨਿਕਲੇ ਆ ਨਾਪੋਲੀ ਤੋਂ ਵੀਰ ਦੇ, 20 ਤਰੀਕ ਪੰਜਵਾਂ ਮਹੀਨਾ 2024 ਨੂੰ ਪੇਪਰ ਨਿਕਲਿਆ ਵੀਰ ਦੇ, ਠੀਕ ਆ। ਤੇ ਪੇਪਰ ਫਿਲ ਦਾ ਟਾਈਮ ਜਿਹੜਾ ਹੈਗਾ ਸੀ 9:01 ਤੇ 37 ਸਕਿੰਟ ਪੇਪਰ ਨਿਕਲਣ ਦਾ ਟਾਈਮ ਸੀ, ਨਾਪੋਲੀ ਤੋਂ ਪੇਪਰ ਨਿਕਲਿਆ ਵੀਰ ਦੇ, ਠੀਕ ਹੈ। ਇਹ ਵੀਰ ਭਰਾ ਮੇਰੇ ਵੀਰ ਸੁਖੀ ਵੀਰ, ਜ਼ਰੂਰ ਮੈਨੂੰ ਦੱਸਿਓ ਕਿ ਜਿਹੜੇ ਪੇਪਰ ਵਾ ਤੁਸੀਂ ਕਦੋਂ ਭਰੇ ਸੀ, 9 ਮੰਥ ਵਾਲੇ ਹੀ ਉੱਤੇ 9 ਮੰਥ ਵਾਲੇ ਕਹਿ ਤੁਹਾਡੇ ਪੇਪਰ ਸਾਲ ਵਾਲੇ ਹੀ, ਪਰ ਮੈਨੂੰ ਤੁਸੀਂ ਇਹ ਦੱਸਿਓ ਕਿ ਪੇਪਰ ਭਰੇ ਕਦੋਂ ਸੀ, ਇਹ ਤੁਸੀਂ 2024 'ਚ ਭਰੇ ਕਿ 2023 'ਚ ਭਰੇ, ਮੈਨੂੰ ਇਹ ਦੱਸਿਓ ਮੇਰੇ ਵੀਰ ਭਰਾ ਜ਼ਰੂਰ, ਠੀਕ ਹੈ। ਬਾਕੀ ਇੱਕ ਹੋਰ ਵੀ, ਸਤਿ ਸ਼੍ਰੀ ਅਕਾਲ ਵੀਰ ਜੀ, ਮੇਰੇ ਪੇਪਰ ਨਿਕਲ ਗਏ ਆ। ਹਾਂਜੀ ਵੀਰੇ, ਇਹਨੂੰ ਵੀ ਵੀਰ ਨੂੰ ਬਹੁਤ ਬਹੁਤ ਵਧਾਈ ਹੋਵੇ, ਜਿਹਦੇ ਜਿਹਦੇ ਪੇਪਰ ਨਿਕਲ ਗਏ ਆ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ, ਠੀਕ ਆ। ਮੈਨੂੰ ਪਰਸਨਲੀ ਮੈਸੇਜ ਕਰਕੇ ਮੇਰੇ ਵੀਰ ਭਰਾ ਜ਼ਰੂਰ ਦੱਸਿਆ ਕਰੋ ਤਾਂ ਜੋ ਆਪਾਂ ਵੀਡੀਓ ਵਿੱਚ ਬੋਲ ਸਕੀਏ ਗੱਲ ਕਿ ਜਿਹੜੇ ਪੇਪਰ ਵਾ ਨਿਕਲ ਰਹੇ ਵਾ, ਇਨਫੋਰਮੇਸ਼ਨ ਇੱਦਾਂ ਹੀ ਮਿਲਦੀ ਵਾ, ਠੀਕ ਆ। ਤੇ ਬਾਕੀ ਜੇਕਰ ਤੁਹਾਡਾ ਕੋਈ ਹੋਰ ਸਵਾਲ ਹੋਵੇ ਤੁਸੀਂ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।